ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਅਲੌਕਿਕ ਪ੍ਰਸੰਗ, ਜੋ ਕਿ ਨਾਮ ਨਾ ਵਿਸਰੈ ਸੰਤ ਪ੍ਰਸਾਦ ਪੁਸਤਕ ਵਿੱਚ ਦਰਜ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਹ ਪ੍ਰਸੰਗ Sant Kartar Singh ji Kamaliye Wale ਹੁਣਾਂ ਦੀ ਲਿਖਤ ਹੈ। ਸੋ ਆਓ ਪਿਆਰ ਨਾਲ ਸਰਵਨ ਕਰਨਾ ਜੀ। ਅੱਜ ਦਾ ਪ੍ਰਸੰਗ ਹੈ ਨਾਮ ਨਾ ਵਿਸਰੋ ਇਕ ਖਿਨ ਚਸਾ, ਇਹੋ ਕੀਜੈ ਦਾਨਾ। ਜਿਨ੍ਹਾਂ ਨੂੰ ਭਾਈ ਸਾਹਿਬ ਜੀ ਭਾਈ ਵੀਰ ਸਿੰਘ ਜੀ ਮਹਾਰਾਜ ਦੇ ਸਾਹਿਤ ਦੇ ਪੜ੍ਹਨ ਦਾ ਅਵਸਰ ਪ੍ਰਾਪਤ ਹੋਇਆ ਹੈ, ਅਥਵਾ ਜਿਨ੍ਹਾਂ ਵਡਭਾਗੀਆਂ ਨੂੰ ਉਹਨਾਂ ਦੇ ਪਵਿੱਤਰ ਸਰੀਰ ਦੇ ਨਿਰਮਲ ਸਤਸੰਗ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ, ਉਹਨਾਂ ਨੂੰ ਇਹ ਚੰਗੀ ਤਰ੍ਹਾਂ ਸਮਝ ਹੈ ਕਿ ਭਾਈ ਸਾਹਿਬ ਦੇ ਸਾਰੇ ਸਾਹਿਤ, ਹਰ ਅੱਖਰ, ਹਰ ਪ੍ਰਸੰਗ ਵਿੱਚ ਅਤੇ ਉਹਨਾਂ ਦੇ ਪਵਿੱਤਰ ਜੀਵਨ ਤੇ ਸਤਿਗੁਰ ਦੀ ਪਵਿੱਤਰ ਬਾਣੀ ਦਾ ਪ੍ਰਭਾਵ ਦਿਸ ਰਿਹਾ ਹੈ। ਇੰਜ ਮਹਿਸੂਸ ਹੁੰਦਾ ਹੈ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਹਾਨ ਕਲਪ ਬ੍ਰਿਛ ਦੀ ਛਾਇਆ ਥੱਲੇ ਬੈਠੇ ਆਪਣੇ ਸਾਹਿਤ, ਆਪਣੇ ਜੀਵਨ ਨੂੰ ਪ੍ਰਭਾਵਿਤ ਕਰ ਰਹੇ ਹਨ। ਉਹਨਾਂ ਲਈ ਗੁਰਬਾਣੀ ਗੁਰੂ ਸੀ, ਰੱਬ ਸੀ, ਉਸਤਾਦ ਸੀ। ਉਹਨਾਂ ਲਈ ਗੁਰਬਾਣੀ ਪਰਮਾਰਥਕ ਆਤਮਾ ਲਈ ਮਾਨੋ ਚਾਨਣ ਮੁਨਾਰਾ ਸੀ। ਉਹਨਾਂ ਨੇ ਆਪਣੇ ਅਮਲੀ ਜੀਵਨ ਨੂੰ ਗੁਰਬਾਣੀ ਦੇ ਸੱਚੇ ਸਾਂਚੇ ਵਿੱਚ ਢਾਲਿਆ ਅਤੇ ਜਿਨ੍ਹਾਂ ਆਤਮਿਕ ਅਵਸਥਾਵਾਂ ਦਾ ਜ਼ਿਕਰ ਗੁਰਬਾਣੀ ਕਰ ਰਹੀ ਹੈ, ਉਹਨਾਂ ਤੇ ਪਹੁੰਚਣ ਲਈ ਹੰਭਲੇ ਮਾਰੇ। ਉਹ ਚਾਹੁੰਦੇ ਸਨ ਕਿ ਉਹਨਾਂ ਦੇ ਮਨ ਦੀ ਧੜਕਣ ਗੁਰਬਾਣੀ ਦੀ ਧੜਕਣ ਦੇ ਨਾਲ ਇਕਸੁਰ ਹੋ ਜਾਏ। ਗੁਰੂ ਨਾਨਕ ਧਰਮ, ਸਿੱਖ ਧਰਮ ਇੱਕ ਮੂਲਕ ਧਰਮ ਹੈ। ਭਾਵੇਂ ਇਸ ਵਿੱਚ ਕਈ ਧਰਮਾਂ ਦੇ ਕਰਮਾਂ, ਧਰਮਾਂ, ਸਾਧਨਾ ਦਾ ਨਿਰੂਪਣ ਹੈ, ਪਰੰਤੂ ਇਸ ਦੀ ਆਪਣੀ ਚਾਲ ਬਿਲਕੁਲ ਵੱਖਰੀ ਹੈ। ਇਸ ਦਾ ਸਾਧਨ ਵੀ ਵੱਖਰਾ ਹੈ, ਇਸ ਦੀ ਸੇਧ ਵੀ ਵੱਖਰੀ ਹੈ। ਤਾਂਤਰਿਕ ਲੋਕਾਂ ਦੇ ਵਿੱਚ ਧਾਗੇ, ਤਵੀਤ, ਜਾਦੂ ਟੂਣੇ ਦੀ ਮਹੱਤਤਾ ਹੈ। ਯੋਗੀ ਲੋਕਾਂ ਦੇ ਵਿੱਚ ਮਨ ਦੀ ਇਕਾਗਰਤਾ ਅਤੇ ਵਿਭੂਤੀ ਦੀ ਪ੍ਰਾਪਤੀ ਦੇ ਸਾਧਨਾਂ ਦੀ ਉੱਚਤਾ ਹੈ। ਵੇਦਾਂਤ ਵਿੱਚ ਬ੍ਰਹਮ ਹੋ ਜਾਣ ਦੀ ਮਹੱਤਤਾ ਹੈ। ਸੂਫੀਆਂ ਵਿੱਚ ਸਮਾਧ ਸਥਿਤ ਹੋ ਜਾਣ ਦੀ ਮਹੱਤਤਾ ਹੈ। ਸ਼ਰਈ ਲੋਕਾਂ ਵਿੱਚ ਸ਼ਰੀਅਤ ਦੀ ਮਹੱਤਤਾ ਹੈ। ਕਰਮ ਕਾਂਡੀਆਂ ਵਿੱਚ ਕਰਮਾਂ ਦੀ ਨਿਰਮਲਤਾਈ ਦੀ ਮਹੱਤਤਾ ਹੈ। ਜੈਨੀਆਂ ਅਤੇ ਬੋਧੀਆਂ ਵਿੱਚ ਦਇਆ ਭਾਵ ਦੀ ਮਹੱਤਤਾ ਹੈ ਅਤੇ ਇਹਨਾਂ ਧਰਮਾਂ ਨੇ ਇਹਨਾਂ ਸਾਧਨਾਂ ਨੂੰ ਹੀ ਸਿੱਧੀ ਵਿੱਚ ਪਲਟ ਦਿੱਤਾ।
ਗੁਰਮਤਿ ਵਿੱਚ ਕੇਵਲ ਨਾਮ ਹੀ ਸਾਧਨ ਹੈ ਅਤੇ ਨਾਮ ਦੀ ਪ੍ਰਾਪਤੀ ਹੀ ਸਿੱਧੀ ਹੈ। ਨਾਨਕ ਨਾਮ ਨਾ ਛੋਡੈ ਸਾ ਧਨ ਨਾਮ ਸਹਿਜ ਸਮਾਣੀਆ। ਭਾਈ ਸਾਹਿਬ ਦਾ ਸਾਧਨ ਕੇਵਲ ਨਾਮ ਸੀ। ਉਹ ਨਾਮ ਦੇ ਸਾਧਨ ਨੂੰ ਸਦਾ ਮੋਸ਼ਨ ਵਿੱਚ ਰੱਖਣ ਲਈ ਗੁਰਬਾਣੀ ਰਾਹੀਂ ਉਸ ਨੂੰ ਧੱਕਾ ਦੇਣ ਲਈ ਵਰਤਦੇ ਸਨ। ਸਰੀਰ ਦੀ ਸਫਲਤਾ ਲਈ ਉਹਨਾਂ ਨੇ ਪੰਥਕ ਸੇਵਾ ਨੂੰ ਜ਼ਰੀਆ ਬਣਾਇਆ ਹੋਇਆ ਸੀ। ਉਹ ਨਾਮ ਦੀ ਸਾਧਨਾ ਵਿੱਚ ਸਭ ਤੋਂ ਉੱਚੀ ਨਾਮ ਦੀ ਅਵਸਥਾ ਨੂੰ ਇਹੀ ਖਿਆਲ ਕਰਦੇ ਸਨ ਕਿ ਨਾਮ ਨਾ ਵਿਸਰੇ। ਉਹਨਾਂ ਦੇ ਜੀਵਨ ਦੀ ਸਾਰੀ ਪਰਮਾਰਥਕ ਘਾਲਣਾ ਇਸ ਨਾਮ ਨਾ ਵਿਸਰਨ ਤੇ ਹੀ ਰਹੀ ਹੈ। ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਪਜੀ ਸਾਹਿਬ ਵਿੱਚ ਕਿਹਾ ਹੈ, ਗੁਰਾ ਇਕ ਦੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਮਝ ਲਈ, ਖਿਆਲ ਲਈ ਇਹ ਸਾਧਨ ਬਿਲਕੁਲ ਮਾਮੂਲੀ ਜਿਹਾ ਦਿਸਦਾ ਹੈ, ਪਰੰਤੂ ਜਦੋਂ ਇਸ ਸਾਧਨ ਨੂੰ ਘਾਲ ਵਿੱਚ, ਕਰਨੀ ਵਿੱਚ ਲਿਆਉਣਾ ਪੈਂਦਾ ਹੈ, ਤਦੋਂ ਪਤਾ ਲੱਗਦਾ ਹੈ ਕਿ ਇਹ ਸਾਧਨ ਕਿਤਨਾ ਬਿਖਮ ਅਤੇ ਔਖਾ ਹੈ। ਸਾਰੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਦਿਲ ਧੜਕਣ ਇਸ ਨਾਮ ਨਾ ਵਿਸਰੈ ਵਿੱਚ ਹੈ। ਹਰ ਤੁਕ ਵਿੱਚ, ਹਰ ਅੱਖਰ ਵਿੱਚ, ਹਰ ਸ਼ਬਦ ਵਿੱਚ, ਹਰ ਰਾਗ ਵਿੱਚ, ਹਰ ਸ਼ਲੋਕ ਵਿੱਚ, ਹਰ ਛੰਤ ਵਿੱਚ, ਹਰ ਅਸ਼ਟਪਦੀ ਵਿੱਚ ਇਹ ਦਿਲ ਧੜਕਣ ਲਗਾਤਾਰ ਚੱਲ ਰਹੀ ਹੈ। ਜਨਵਰੀ ਉੱਨੀ ਸੌ ਪੰਤਾਲੀ ਵਿੱਚ ਮੇਰੇ ਪਰਮ ਸਤਿਕਾਰਯੋਗ ਸੰਤ ਪਿਤਾ ਸੰਤ ਸੰਗਤ ਸਿੰਘ ਜੀ ਮਹਾਰਾਜ ਕਮਾਲੀਏ ਵਾਲੇ ਸਨ। ਆਪ ਦੀ ਦਿਨਚਰਿਆ ਦੀ ਬਿਉਂਤ ਬਹੁਤ ਹੀ ਅਨੁਪਮ ਸੀ। ਅੰਮ੍ਰਿਤ ਵੇਲੇ ਤਿੰਨ ਤੋਂ ਚਾਰ ਆਪ ਉੱਠ ਬੈਠਦੇ ਸਨ। ਸਰੀਰਕ ਕਿਰਿਆ ਨੂੰ ਕਰਕੇ ਆਪ ਆਪਣੇ ਨਿਜ ਆਨੰਦ ਵਿੱਚ ਨਾਮ ਅਭਿਆਸ ਰਾਹੀਂ ਟਿਕ ਜਾਂਦੇ ਸਨ। ਸੱਤ ਤੋਂ ਅੱਠ ਆਪ ਹਰ ਰੋਜ਼ ਗੁਰਬਾਣੀ ਦੀ ਕਥਾ ਕਰਦੇ ਸਨ। ਉਸ ਤੋਂ ਮਗਰੋਂ ਆਪ ਲੋੜ ਅਨੁਸਾਰ ਦੁੱਧ ਛਕ ਕੇ ਸੈਰ ਨੂੰ ਚਲੇ ਜਾਂਦੇ ਸਨ। ਆਪ ਸੈਰ ਵਿੱਚ ਕਿਸੇ ਨੂੰ ਵੀ ਨਹੀਂ ਲੈ ਕੇ ਜਾਂਦੇ ਸਨ। ਇਹ ਸੈਰ ਵੀ ਮਾਨੋ ਉਹਨਾਂ ਲਈ ਇਕਾਂਤ ਸੀ। ਗਿਆਰਾਂ ਕੁ ਵਜੇ ਦੇ ਲਗਭਗ ਆਪ ਸੈਰ ਤੋਂ ਵਾਪਸ ਆ ਜਾਂਦੇ ਸਨ। ਵਾਪਸ ਆ ਕੇ ਆਪ ਘੰਟਾ ਭਰ ਡਾਕ ਦਾ ਕੰਮ ਕਰਦੇ ਸਨ ਤੇ ਫਿਰ ਆਪ ਪ੍ਰਸ਼ਾਦਾ ਛਕ ਕੇ ਆਰਾਮ ਕਰਨ ਲਈ ਇਕਾਂਤ ਹੋ ਜਾਂਦੇ ਸਨ।
ਇਸ ਆਰਾਮ ਵਿੱਚ ਥੋੜ੍ਹਾ ਸਮਾਂ ਨੀਂਦ ਸੀ, ਕੁਝ ਸਮਾਂ ਨਾਮ ਅਭਿਆਸ ਸੀ ਅਤੇ ਇੱਕ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸੀ। ਚਾਰ ਵਜੇ ਦੇ ਲਗਭਗ ਆਪ ਆਪਣੀ ਇਕਾਂਤ ਤੋਂ ਉਥਾਨ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਬਾਰ ਆ ਜਾਂਦੇ ਤੇ ਤਕਰੀਬਨ ਇੱਕ ਘੰਟਾ ਆਪ ਹਰ ਰੋਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਤਨੇਮ ਦੇ ਨਾਲ ਪਾਠ ਕਰਦੇ ਸਨ। ਪੰਜ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਆਪ ਫਿਰ ਸੈਰ ਲਈ ਤੁਰ ਜਾਂਦੇ ਸਨ ਅਤੇ ਵਾਪਸੀ ਤੇ ਰਹਿਰਾਸ ਸਾਹਿਬ ਜੀ ਦਾ ਪਾਠ ਸੁਣਦੇ ਜਾਂ ਕਰਦੇ ਸਨ ਅਤੇ ਸਤਸੰਗ ਤੋਂ ਬਾਅਦ ਥੋੜ੍ਹਾ ਜਿਹਾ ਪ੍ਰਸ਼ਾਦ ਛਕ ਕੇ ਆਪ ਆਪਣੇ ਆਰਾਮ ਲਈ ਇਕਾਂਤ ਹੋ ਜਾਂਦੇ ਸਨ। ਉੱਨੀ ਸੌ ਪੰਤਾਲੀ ਦੇ ਅਖੀਰ ਵਿੱਚ ਆਪ ਜੀ ਅੰਮ੍ਰਿਤਸਰ ਭਾਈ ਸਾਹਿਬ ਜੀ ਮਹਾਰਾਜ ਦੇ ਪਾਸ ਗਏ। ਉੱਥੇ ਉਹਨਾਂ ਦਿਨਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਟੀਕੇ ਦਾ ਕੰਮ ਹੋ ਰਿਹਾ ਸੀ। ਆਪ ਉੱਥੇ ਕਈ ਦਿਨ ਟਿਕੇ ਰਹੇ ਤੇ ਸੰਨ ਉੱਨੀ ਸੌ ਛਿਆਲੀ ਜਨਵਰੀ ਵਿੱਚ ਆਪ ਵਾਪਸ ਕਮਾਲੀਏ ਆਏ। ਇੱਕ ਦਿਨ ਆਪ ਸਵੇਰੇ ਨੌ ਵਜੇ ਦੇ ਲਗਭਗ ਸੈਰ ਕਰਨ ਲਈ ਜਾਣ ਲੱਗੇ। ਉਹਨਾਂ ਨੇ ਮਿਹਰ ਕਰਕੇ ਮੈਨੂੰ ਵੀ ਨਾਲ ਚੱਲਣ ਲਈ ਆਗਿਆ ਕੀਤੀ। ਸਰੀਰ ਤੋਂ ਨਿਕਲ ਕੇ ਆਪ ਬਾਹਰ ਖੇਤਾਂ ਵਿੱਚ ਚਲੇ ਗਏ। ਸ਼ਹਿਰ ਤੋਂ ਨਿਕਲ ਕੇ ਆਪ ਬਾਹਰ ਖੇਤਾਂ ਵਿੱਚ ਚਲੇ ਗਏ। ਸੂਰਜ ਦੀ ਧੁੱਪ ਪੈ ਰਹੀ ਸੀ, ਬਸੰਤ ਰੁੱਤ ਸੀ, ਇਸ ਕਰਕੇ ਹਰਿਆਵਲ ਹੀ ਹਰਿਆਵਲ ਨਜ਼ਰ ਪੈਂਦੀ ਸੀ। ਇਸ ਕੁਦਰਤ ਨੂੰ ਤੱਕ ਕੇ ਆਪ ਸਰਬ ਸੁੰਦਰ ਦੇ ਵਿੱਚ ਲੀਨ ਹੋ ਗਏ। ਆਪ ਅੱਗੇ ਅੱਗੇ ਸਨ ਤੇ ਮੈਂ ਚੁੱਪ ਕਰਕੇ ਪਿੱਛੇ ਪਿੱਛੇ ਜਾ ਰਿਹਾ ਸਾਂ। ਚਾਲ ਵਿੱਚ ਗੰਭੀਰਤਾ ਸੀ, ਨੈਣਾਂ ਵਿੱਚ ਸਰਸਤਾ ਸੀ, ਬੁੱਲ੍ਹਾਂ ਤੇ ਨਾਮ ਦੀ ਫੁਰਕਣਾ ਸੀ। ਬਹੁਤ ਦੂਰ ਜਾ ਕੇ ਆਪ ਪਿੱਛੇ ਪਰਤੇ ਅਤੇ ਸੂਰਜ ਵੱਲ ਮੂੰਹ ਕਰਕੇ ਖੜ੍ਹੇ ਹੋ ਗਏ। ਕਹਿਣ ਲੱਗੇ ਕਿ ਐਤਕਾਂ ਮੈਂ ਸ਼੍ਰੀ ਅੰਮ੍ਰਿਤਸਰ ਵਿੱਚ ਟਿਕਿਆ ਹੋਇਆ ਸਾਂ, ਇੱਕ ਨਵਾਂ ਆਪਣਾ ਪਰਮਾਰਥਕ ਤਜਰਬਾ ਦੱਸਿਆ ਹੈ। ਅੱਖਰਾਂ ਨੂੰ ਜਾਰੀ ਰੱਖਦਿਆਂ ਉਹਨਾਂ ਕਿਹਾ ਕਿ ਆਪ ਭਾਈ ਸਾਹਿਬ ਜੀ ਮਹਾਰਾਜ ਨੇ ਦੱਸਿਆ ਕਿ ਜਾਗਰਤ ਅਵਸਥਾ ਵਿੱਚ ਤਾਂ ਨਾਮ ਭੁੱਲਦਾ ਹੀ ਨਹੀਂ, ਸੁਪਨ ਅਵਸਥਾ ਵਿੱਚ ਵੀ ਨਾਮ ਜਾਰੀ ਰਹਿੰਦਾ ਹੈ। ਨੀਂਦ ਦੀ ਤੀਸਰੀ ਅਵਸਥਾ, ਜਿਸ ਨੂੰ ਸਿਆਸਤਕਾਰਾਂ ਨੇ ਸਖੋਪਤੀ ਕਿਹਾ ਹੈ, ਜੇਕਰ ਉਸ ਵਿੱਚ ਵੀ ਨਾਮ ਮੈਨੂੰ ਵਿਸਰ ਜਾਏ ਜਾਂ ਚਲਾ ਜਾਏ ਤਾਂ ਮੇਰੀ ਝੱਟ ਹੀ ਜਾਗ ਖੁੱਲ੍ਹ ਜਾਂਦੀ ਹੈ।
ਸੰਤ ਜੀ ਮਹਾਰਾਜ ਕਹਿਣ ਲੱਗੇ ਕਿ ਮੈਂ ਪੁੱਛਿਆ ਕਿ ਸਖੋਪਤੀ ਵਿੱਚ ਤਾਂ ਆਪਣਾ ਆਪਾ ਹੀ ਇਨਸਾਨ ਨੂੰ ਭੁੱਲ ਜਾਂਦਾ ਹੈ, ਉੱਥੇ ਕਿੰਜ ਪਤਾ ਲੱਗਦਾ ਹੈ ਕਿ ਰੱਬ ਜੀ ਦਾ ਨਾਮ ਵਿਸਰ ਗਿਆ ਹੈ? ਆਪ ਕਹਿਣ ਲੱਗੇ ਕਿ ਜਿਸ ਤਰ੍ਹਾਂ ਪੋਹ ਦਾ ਮਹੀਨਾ ਹੋਵੇ, ਅੱਧੀ ਰਾਤ ਸਖੋਪਤੀ ਦੀ ਨੀਂਦ ਹੋਵੇ ਤੇ ਅਚਾਨਕ ਹੀ ਨਾਸ਼ਕਾਂ ਬੁੱਟ ਬੰਦ ਹੋ ਜਾਣ ਤਾਂ ਯਕਲਖਤ ਇਨਸਾਨ ਜਾਗ ਉੱਠਦਾ ਹੈ। ਇਸੇ ਤਰ੍ਹਾਂ ਜਦੋਂ ਮੇਰੇ ਅੰਦਰੋਂ ਨਾਮ ਸਖੋਪਤੀ ਵਿੱਚੋਂ ਵਿਸਰਦਾ ਹੈ, ਮੇਰੀ ਝੱਟ ਹੀ ਜਾਗ ਖੁੱਲ੍ਹ ਜਾਂਦੀ ਹੈ। ਇਸ ਉੱਚ ਅਵਸਥਾ ਤੇ ਭਾਈ ਸਾਹਿਬ ਜੀ ਮਹਾਰਾਜ ਸਤਿਗੁਰ ਦੀ ਬਖਸ਼ਿਸ਼ ਨਾਲ ਜਾ ਪੁੱਜੇ ਸਨ। ਉਹਨਾਂ ਦੇ ਅੰਦਰ ਨਾਮ ਦਾ ਅਤਿ ਹੀ ਡੂੰਘਾ ਪਿਆਰ ਸੀ। ਆਪ ਜੀ ਨਾਮ ਨੂੰ ਸਭ ਤੋਂ ਉੱਚਾ ਖਿਆਲ ਕਰਦੇ ਸਨ। ਜਿਵੇਂ ਕਿ ਗੁਰਬਾਣੀ ਵਿੱਚ ਲਿਖਿਆ ਹੈ, ਸੰਤ ਸਹਾਈ ਜੀ ਕੇ ਭਵਜਲ ਤਾਰਣਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਪਿਆਰਿਓ, ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ। ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਜ਼ਰੂਰ ਕਰ ਲਿਓ, ਤਾਂ ਜੋ ਇਹੋ ਜਿਹੇ ਗੁਰੂ ਪ੍ਰੇਮ ਵਿੱਚ ਰੰਗੇ ਹੋਏ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਰਸਿਕ ਵੈਰਾਗਨ ਚੈਨਲ ਵਿੱਚ ਮਹਾਂਪੁਰਖਾਂ ਦਾ ਜੀਵਨ, ਕਵਿਤਾਵਾਂ ਅਤੇ ਮਹਾਂਪੁਰਖਾਂ ਦੀ ਹਜ਼ੂਰੀ ਵਿੱਚ ਸਾਧ ਸੰਗਤ ਵਿੱਚ ਕੀਤੇ ਗਏ ਕੀਰਤਨ ਆਪ ਸੁਣ ਸਕਦੇ ਹੋ। ਜੀਵਨੀਆਂ, ਕਵਿਤਾਵਾਂ, ਗੁਰਬਾਣੀ ਵਿਚਾਰ, ਕੀਰਤਨ ਆਦਿ ਨੂੰ ਅਲੱਗ-ਅਲੱਗ ਰੂਪ ਵਿੱਚ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ, ਤਾਂ ਜੋ ਆਪ ਆਸਾਨੀ ਨਾਲ ਲੱਭ ਸਕੋ। ਜਿਹੜੇ ਵੀ ਵੀਰਾਂ ਨੇ ਇਸ ਚੈਨਲ ਦੀ ਤਰੱਕੀ ਵਿੱਚ ਆਪਣਾ ਤਨ, ਮਨ ਔਰ ਧਨ ਦਾ ਯੋਗਦਾਨ ਪਾਇਆ ਹੈ, ਅਸੀਂ ਉਹਨਾਂ ਦੇ ਅਤਿ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।